ਤਾਂ ਸਾਧਾਰਨ ਤੌਰ ਤੇ ਉਹਨਾਂ ਤੋਂ ਪਹਿਲਾਂ ਦੀਆਂ ਕਾਲਾਂ ਹੁੰਦੀਆਂ ਕਿ ਹਰ 50 ਲੱਖ ਰੁਪਇਆ ਦਿਓ ਤੇ ਮੈਂ ਉਹਨਾਂ ਬਿੱਲਾ ਬੋਲਦਾ ਬਿੱਲਾ ਮਾਂਗਾ ਇਹਦਾ ਗੋਪੀ ਦੇ ਨਾਮ ਤੋਂ ਹੋਵੇ ਰਹੀਆਂ ਗੋਪੀ ਗੈਂਗ ਅੱਜ ਵੀ ਪਤਾਨ ਕਰਦਾ ਕੰਮ ਗਏ ਹੈ ਆਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਤੇ ਸਾਨੂੰ ਕਿੰਨਾ ਜ਼ਲ ਲੱਗਾ ਵੀ ਕਰੂ ਗੋਆਂਢੀਆਂ ਦਾ ਸਭ ਤੁਹਾਡੀ ਦੱਤਰ ਦੇ ਗੋਲੀ ਚ ਲਾਗੇ ਆ ਦੂਹ ਨਹੀਂ ਕਰੀਆਂ ਇੱਕ ਗੋਲੀ ਉਹਨਾਂ ਦੇਖ ਨਹੀਂ ਉੱਥੇ ਡਿੱਗਦੀ ਨਹੀਂ ਆਮ ਲੋਕਾਂ ਨੂੰ ਧਮਕੀਆਂ ਹੁੰਦੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਅੱਜ ਦਾ ਇਦਾਂ ਤੇ ਬਜ਼ਾਰਾਂ ਦੇ ਰੇਡੀਆਂ ਚੱਲਣਗੇ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ। ਤੁਸੀਂ ਸੁਖਨ ਕੰਪਲੈਕਸ ਆਹ ਕੰਮ ਕੀ ਕਰਦੇ ਜੀ? ਕੰਪਲੈਕਸ ਦਾ ਕਰਦੇ ਨਾਲ ਬਾਈ। ਅਹ ਕਿਹੜਾ ਪਿੰਡ ਹੈ ਤੁਹਾਡਾ? ਪਿੰਡ ਮੱਲੋ ਵਾਲੀ ਆ ਬਗਰਾਮਪੁਰ ਸਾਬਾ ਸਰਪੰਚਾਂ। ਹਾਂਜੀ। ਤੇ ਇਹਦੇ ਸਬੰਧਿਤ ਪੰਜ ਪਾਏ ਤੋਂ 7 8 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਹੁੰਦੀਆਂ ਵੀ ਇਹ 50 ਲੱਖ ਰੁਪਇਆ ਦਿਓ। ਤੇ ਮੈਂ ਬੋਲਦਾ ਬਿਲਾ ਬੋਲਦਾ ਬਿਲਾ ਮਾਗਾ। ਇਹ ਲਾ ਗੋਪੀ ਦੇ ਨਾਮ ਤੋਂ ਆਉਂਦੇ ਰਹੀਆਂ ਗੋਪੀ ਗੈਂਗ ਦੇ ਨਾਮ ਤੋਂ ਫੋਨ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗ ਵੀ ਅਸੀਂ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਤਰਖਾਸਤ ਵੀ ਲਿਖਾਈ ਆ ਅੱਜ ਅਸੀਂ ਪਠਾਨਕੋਟ ਦਾ ਕੰਮ ਗਏ ਆ ਅਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਤੇ ਸਾਨੂੰ ਉੱਥੇ ਪਤਾ ਲੱਗਾ ਕਿ ਘਰੋਂ ਗੋਆਂਢੀਆਂ ਦੱਸਿਆ ਤੁਹਾਡੇ ਦਫ਼ਤਰ ਦੇ ਗੋਲੀ ਚਲਾ ਗਏ ਆ ਦੋ ਗੋਲੀਆਂ ਚੱਲੀਆਂ ਇੱਕ ਗੋਲੀ ਉਹਨਾਂ ਦੇਖਣੀ ਉੱਥੇ ਡਿੱਗ ਪਈ ਖੜੀ ਉੱਥੇ ਉਹ ট্রেন ਕੋਈ ਗੱਲ ਨਹੀਂ ਹੈ ਕਿ ਅੱਜ ਹੁਣੇ ਹੁਣੇ ਅਜੇ ਦਫਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਦਫਤਰ 4:00 ਵੱਜ ਗਈ ਹੈ ਪੁਲਿਸ ਕਹਿੰਦੇ ਆ ਜੀ ਬੰਦੇ ਫੜ ਡੇ ਫੜੇ ਆ ਉਹ ਅੱਜ ਅਜੇ ਪਰਸਾਨ ਨਹੀਂ ਹੋਏ ਇਹੋ ਤੁਸੀਂ ਨੇ ਅਵੇ ਜਿਹੜੇ ਬੰਦੇ ਜਿਹੜੇ ਇਸ਼ਾਰਾਤੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜਿਹਨਾਂ ਦੇ ਪਿੱਛੇ ਛੁੱਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਵੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੇ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਲ ਸੁਪਾਰੀ ਆ ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹੁੰਡੀਆਂ ਸਰਕਾਰ ਕਹੀ ਜਾਂਦੀ ਆ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਇਦਾਂ ਤੇ ਬਜ਼ਾਰਾਂ ਦੇ ਰਿਪੋਰਟੀਆਂ ਚੱਲਣ ਗਿਆ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਧਾ ਜਿਹੜਾ ਜਾਣ ਰਿਹਾ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਗਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮਲਾਜ਼ਮੀ ਥੋੜੇ ਠਾਣੇ ਦੇ ਵਿੱਚ ਜਿੰਨੇ ਜੋ ਕੇ ਹੈਗੇ ਵਿਚਾਰੇ ਘਰੀ ਜਾਣਦੇ ਆ ਜੀ ਤੇ ਵੱਤਵਾਦਾ ਇਹਦੇ ਪ੍ਰਸ਼ਾਸਨ ਨੂੰ ਕਹਿੰਨੇ ਵੀ ਇਹਨਾਂ ਦਾ ਨੱਥ ਪਾਈ ਜਾਵੇ ਤਾਂ ਸਤਾਰ ਤੋਂ ਅੱਜ ਤੱਕ ਪਹਿਲਾਂ ਦੇ ਕਾਲਾ ਹੁੰਦੀਆਂ ਵੀ ਹਰ 50 ਲੱਖ ਰੁਪਇਆ ਦਿਓ ਤੇ ਮੈਂ ਉਹ ਨਾ ਬਿੱਲਾ ਬੋਲਦਾ ਬਿੱਲਾ ਮਾਂਗਾ ਇਹਦਾ ਗੋਪੀ ਦੇ ਨਾਮ ਤੋਂ ਹੋਵੇ ਰੀਆਂ ਗੋਪੀ ਗੈਂਗ ਅੱਜ ਅਸੀਂ ਪਤਾਨ ਕਰਦਾ ਕੰਮ ਗਏ ਹੈ ਆਪਣੇ ਤੇ ਬੱਚੇ ਘਰ ਹੀ ਦਫਤਰ ਕੋਈ ਨਹੀਂ ਹੈਗਾ ਤੇ ਸਾਨੂੰ ਕਿੰਨਾ ਲੱਗਾ ਵੀ ਕਰੂ ਗੋਆਂਡੀਆਂ ਦਾ ਸਭ ਤੁਹਾਡੀ ਤੱਤਰ ਦੇ ਗੋਲੀ ਚ ਲੱਗੇ ਆ ਦੂਹ ਨਹੀਂ ਕਰੀਆਂ ਇੱਕ ਗੋਲੀ ਉਹ ਤਾਂ ਨਹੀਂ ਕਿ ਉਹ ਥੇ ਡਿੱਗ ਗਈ ਹੈ ਨੀ ਉੱਥੇ ਆਮ ਲੋਕਾਂ ਨੂੰ ਧਮਕੀਆਂ ਹੁੰਦੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ 'ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਅੱਜ ਦਾ ਇਦਾਂ ਤੇ ਬਾਜ਼ਾਰਾਂ ਦੇ ਟੋਪੋੜੀਆਂ ਚੱਲਣਗੇ ਆ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਲਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ। ਤੁਸੀਂ ਸੁਖਾਣਾ ਤੋਂ ਕਿਹੜਾ ਪਿੰਡ ਆਇਆ? ਹਾਂ ਕੰਮ ਕੀ ਕਰਦੇ ਜੀ? ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ। ਹਾਂ ਕਿਹੜਾ ਪਿੰਡ ਹੈ ਤੁਹਾਡਾ? ਪਿੰਡ ਮੱਲੂਵੜੀ ਆ, ਬਰਾਮਪੁਰ। ਮੈਂ ਸਰਪੰਚਾਂ। ਹਾਂਜੀ। ਤੇ ਇਹਦੇ ਸਬੰਧ ਵਿੱਚ ਪੱਲ ਪਾਏ ਤੋਂ 7-8-10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਆਉਣੀਆਂ। ਵੀ ਹਲ 50 ਲੱਖ ਰੁਪਇਆ ਦਿਓ। ਵੀ ਮੈਂ ਬੋਲਦਾ ਬਿਲਾ ਬੋਲਦਾ ਬਿਲਾ ਮਾਂਗਾ। ਇਹ ਲਾ ਗੋਪੀ ਦੇ ਨਾਮ ਤੋਂ ਆਉਂਦੇ ਰਹੀਆਂ ਗੋਪੀ ਗੈਂਗ ਦੇ ਨਾਮ ਤੋਂ ਫੋਨ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਅਰਖਾਸਤ ਵੀ ਲਿਖਾਈ ਆ ਅੱਜ ਦਾ ਹੀ ਪਠਾਨਕੋਟ ਦਾ ਕੰਮ ਗਾਇਆ ਹੈ ਆਪਣੇ ਤੇ ਬੱਚੇ ਘਰ ਹੀ ਦਫਤਰ ਕੋਈ ਨਹੀਂ ਹੈਗਾ ਤੇ ਸਾਨੂੰ ਉੱਥੇ ਪਤਾ ਲੱਗਾ ਕਿ ਘਰੋਂ ਗਵਾਂਡੀਆਂ ਦੱਸਿਆ ਤੁਹਾਡੇ ਦਫਤਰ ਦੇ ਠੀਕ ਗੋਲੀ ਚਲਾ ਗਏ ਆ ਦੋ ਗੋਲੀਆਂ ਚਲੀਆਂ ਇੱਕ ਗੋਲੀ ਉਹਨਾਂ ਦੇਖਣੀ ਉੱਥੇ ਡਿੱਗੀ ਖੜੀ ਉੱਥੇ ਤਰੇ ਨਾ ਕੋਈ ਗੱਲ ਕਿਹਾ ਇਹ ਹੁਣੇ ਆਉਂਦੇ ਹਜੇ ਦਫਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਦਫਤਰ 4:00 ਵਜੇ ਆਉਂਦੇ ਪੁਲਿਸ ਕਹਿੰਦੇ ਆ ਜੀ ਬੰਦੇ ਫੜ ਡੇ ਫੜੇ ਆ ਉਹ ਅੱਜ ਅਜੇ ਪਰਸਾਨੀ ਇਹੋ ਤੁਮਨੇ ਅਵੇ ਜਿਹੜੇ ਬੰਦੇ ਜਿਹੜੇ ਸ਼ਰਾਰਤ ਦੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜਿਹਨਾਂ ਦੇ ਪਿੱਛੇ ਛੁੱਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਮੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਹੈ ਜੀ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਲਸ ਨੂੰ ਪਾਰੀ ਹੈ ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹੁਣੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਇਦਾਂ ਬਜ਼ਾਰਾਂ ਦੇ ਗੋੜੀਆਂ ਚੱਲਣਗੇ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਣ ਰਿਹਾ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਗਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮੀ ਥੋੜੇ ਠਾਣੇ ਦੇ ਵਿੱਚ ਜਿੰਨੇ ਜੋਗੇ ਹੈਗੇ ਵਿਚਾਰੇ ਕਹੇ ਜਾਣਦੇ ਆ ਜੀ ਤੇ ਬਹੁਤ ਵਾਅਦਾ ਹੀ ਤੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ